ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਬਹੁਤ ਟਾਈਮ ਹੋ ਗਿਆ ਆਪਾਂ ਹੁਣ blog ਨਹੀਂ ਬਣਾਇਆ ਸੀ। ਲਾਸਟ ਆਪਣਾ vlog ਮੇਰੇ ਖਿਆਲ 'ਚ ਸਕਾਰਪੀਓ ਵਾਲਾ ਸੀਗਾ। ਤੇ ਆਪਾਂ ਹੁਣ ਕੋਸ਼ਿਸ਼ ਕਰਾਂਗੇ ਵੀ ਆਪਾਂ ਹਫ਼ਤੇ 'ਚ ਇੱਕ ਦੋ blog ਤਾਂ ਪਾ ਦਿਆ ਕਰੀਏ। ਤੇ ਆਪਾਂ ਹੁਣ ਬਰਨਾਲੇ ਦੇ ਵਿੱਚ ਆਂ ਜੀ ਇਸ ਟਾਈਮ। ਤੇ ਆਪਣੀ ਨਿਊ ਗੱਡੀ ਆ ਆਈ ਟਵੰਟੀ, ਦੋ ਹਜ਼ਾਰ ਤੇਰਾਂ ਮਾਡਲ ਆ ਗਈ ਇਹ। ਇਹ ਆਪਾਂ ਹੁਣ ਲੈ ਲਈ ਸੀ। ਆਪਣੀ ਜਿਹੜੀ ਬਲੈਕ ਸਕਾਰਪੀਓ ਆਪਾਂ ਸੇਲ ਕਰਤੀ ਸੀਗੀ ਉਸ ਤੋਂ ਬਾਅਦ। ਤੇ ਆਪਣੇ ਕੋਲ ਹੁਣ ਇੱਕ ਵਾਈਟ ਸਕਾਰਪੀਓ ਰਹਿ ਗਈ, ਇੱਕ ਆਈ ਟਵੰਟੀ ਬਸ। ਹੁਣ ਆਪਾਂ ਦੋ ਗੱਡੀਆਂ ਨੇ ਆਪਣੇ ਕੋਲ। ਸੋਚਿਆ ਵੀ ਦੋ ਸਕਾਰਪੀਓ ਰੱਖ ਕੇ ਕਰਾਂਗੇ ਜਦੋਂ ਇੱਕ ਹੈਗੀ ਆਪਣੇ ਕੋਲ ਉਹ ਵਾਲੀ। ਤੇ ਗੱਡੀ ਤੁਹਾਨੂੰ ਮੈਂ ਆਊਟਲੁੱਕ ਦਿਖਾ ਦੂੰਗਾ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਸਾਫ਼ ਸੁਥਰੀ ਹੈਗੀ। ਤੇ ਬਾਕੀ ਇਹਦੀ ਐਵਰੇਜ ਵਗੈਰਾ ਬੜੀ ਵਧੀਆ ਹੈਗੀ। ਜੇ ਕਿਸੇ ਵੀਰ ਨੇ ਆਈ ਟਵੰਟੀ ਲੈਣੀ ਹੋਵੇ ਨਾ, ਇਹ ਪੁਰਾਣੇ ਮਾਡਲ ਵਾਲੀਆਂ ਤੇਰਾਂ, ਚੌਦਾਂ, ਬਾਰਾਂ, ਗਿਆਰਾਂ, ਤਾਂ ਡੀਜ਼ਲ ਦੇ ਵਿੱਚ ਇਹਨਾਂ ਦੀ ਐਵਰੇਜ ਬਹੁਤ ਵਧੀਆ ਦੇ ਰਹੀ ਹੈ ਜੀ। ਵੈਸੇ ਮੈਂ ਕੋਸ਼ਿਸ਼ ਨਹੀਂ ਕਰਿਆ, ਪਰ ਮੈਂ ਇਹਦੇ ਵਿੱਚ ਜਿਸ ਹਿਸਾਬ ਨਾਲ ਤੇਲ ਪਵਾਇਆ ਸੀ ਉਸ ਹਿਸਾਬ ਨਾਲ ਜੇ ਚੱਲੀ ਆ ਜੇ ਸੱਤਰ ਤੇ ਮੰਨ ਕੇ ਚਲੋ ਸੱਤਰ ਅੱਸੀ ਕਿਲੋਮੀਟਰ ਦੇ ਵਿੱਚ ਇਹਨੇ ਛੱਬੀ, ਪੱਚੀ, ਛੱਬੀ ਦੀ ਐਵਰੇਜ ਦਿੱਤੀ ਆਰਾਮ ਨਾਲ। ਪਤਾ ਨਹੀਂ ਇਹ ਚਲਾਉਣ ਦਾ ਤਰੀਕਾ ਹੀ ਇੱਦਾਂ ਹੈਗਾ ਵੀ ਪਿਆਰ ਨਾਲ ਚਲਾ ਰਹੇ ਹਾਂ ਅਸੀਂ ਇਹਨੂੰ, ਤੇ ਐਵਰੇਜ ਬਹੁਤ ਜ਼ਿਆਦਾ ਵਧੀਆ ਦਿੱਤੀ ਹੈ ਇਹਨੇ। ਤੇ ਆਹ ਆ ਗਿਆ ਆਪਣਾ ਨਾਨਕਸਰ ਗੁਰਦੁਆਰਾ, ਤੇ ਆਪਾਂ ਤੁਹਾਨੂੰ blog ਦੇ ਵਿੱਚ ਦਿਖਾਉਂਦੇ ਹਾਂ। ਹੁਣ ਇਸ ਟਾਈਮ ਆਪਾਂ ਥੋੜਾ ਕੰਮ ਜਾਣਾਗਾ, ਆਉਂਦੇ ਹੋਏ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ, ਆਪਾਂ ਥੋੜਾ ਪਿੰਡ ਚੱਲੇ ਆਂਗੇ। ਪਿੰਡ ਆਪਣੇ ਆਪਣੀ ਕਣਕ ਪਈ ਹੈਗੀ ਉੱਥੇ, ਜਿਹੜੇ ਉਹ ਕਹਿੰਦੇ ਨੀ ਪੰਜਾਬੀ ਫੀਟਰ ਜਿਹੜਾ, ਉਹ ਲੈ ਕੇ ਆਉਣਾਗਾ। ਹੁਣ ਇਧਰੋਂ ਗੱਡੀ ਤੇ ਜਾਵਾਂਗੇ, ਉਧਰੋਂ ਲੈ ਕੇ ਆਵਾਂਗੇ, ਫਿਰ ਦੁਬਾਰੇ ਉਹਨੂੰ ਪਿੰਡ ਛੱਡ ਕੇ ਆਵਾਂਗੇ, ਫਿਰ ਗੱਡੀ ਚੱਕ ਕੇ ਲਿਆਵਾਂਗੇ। ਬਣੇ ਰਹੀਓ blog ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਹੁਣ ਆਪਾਂ ਇਸ ਟਾਈਮ ਤਾਂ ਹੈਗੇ ਚੰਡੀਗੜ੍ਹ ਰੋਡ ਤੇ। ਦੇਖੋ ਰੋਡ ਬਿਲਕੁਲ ਸਾਫ਼ ਆ। ਤੇ ਆਪਾਂ ਇੱਥੋਂ ਹੁਣ ਬਾਈਪਾਸ ਹੋਣਾ ਬਾਹਰਲੇ ਪਾਸਿਓਂ, ਮਸ਼ਹੂਰ ਦੀਪਕ ਢਾਬੇ ਦੇ ਕੋਲੋਂ। ਦੇਖੋ ਜੀ, ਰੋਡ ਚੈੱਕ ਕਰੋ, ਪੂਰਾ ਸਾਫ਼ ਆ, ਸਮੂਥ ਆ, ਸਵਾਦ ਹੀ ਬੜਾ ਆ ਰਿਹਾ ਗੱਡੀ ਚਲਾਉਣ ਦਾ। ਆਹੋ ਜੀ, blog 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਅੱਗੇ blog ਦੇ ਵਿੱਚ ਹੋਰ ਵੀ। ਲਓ ਜੀ, ਆਪਾਂ ਹੁਣ ਆ ਗਏ ਆ ਬੁਢਲਾਡੇ ਰੋਡ ਦੇ ਉੱਤੇ। ਤੁਹਾਨੂੰ ਦਿਖਾਉਂਦੇ ਆ ਇੱਧਰ ਬੁਢਲਾਡਾ ਰੋਡ, ਇੱਧਰ ਗਾਹਾਂ ਕੋਟਦੂਨਾ ਆਊਗਾ, ਪ੍ਰੋਡਿਊਸਰ ਦਾ ਪਿੰਡ। ਠੀਕ ਆ ਜੀ, ਚੈੱਕ ਕਰਾਉਂਦੇ ਆ ਤੁਹਾਨੂੰ ਉਧਰ। ਆਹ ਦੇਖੋ ਲੈ, ਲਓ ਜੀ, ਆਪਣੇ ਪਿੰਡ ਵਾਲੇ ਰਾਹ ਤੇ ਆ ਗਏ। ਇਹ ਸੂਏ ਵਾਲਾ ਰਾਹ ਗਾ, ਚੈੱਕ ਕਰੋ। ਵੈਸੇ ਰੋਡ ਸਿੰਗਲ ਹੋਣ ਕਰਕੇ ਨਾ ਥੋੜਾ ਜਿਹਾ ਉਰੇ ਦਿੱਕਤ ਆਉਂਦੀ ਹੈ ਚਲਾਉਣ 'ਚ। ਤੁਹਾਨੂੰ ਦਿਖਾਉਂਦੇ ਆ। ਇਹੀ ਗੱਡੀ ਆਪਾਂ ਇਸ ਵਾਰ ਕੁੱਲੂ ਮਨਾਲੀ ਲੈ ਕੇ ਜਾਣੀ ਹੈਗੀ, ਤੁਹਾਨੂੰ ਦਿਖਾਵਾਂਗੇ ਉੱਥੋਂ ਦਾ blog. ਉਹ ਪਿਛਲੀ ਵਾਰ ਗਏ ਸੀ, ਤੁਹਾਨੂੰ ਦਿਖਾ ਨਹੀਂ ਸਕੇ ਹੈਗੇ ਸੀ, ਉਦੋਂ ਆਪਾਂ ਸ਼ਾਰਟਸ ਵੀਡੀਓ ਪਾਈਆਂ ਸੀ ਕੱਲੀਆਂ, ਪਰ ਐਤਕੀ ਆਪਾਂ ਪ੍ਰੋਪਰ blog ਬਣਾਉਣਾ ਹੈਗਾ। ਇਹ ਕਿੰਨਾ ਸੋਹਣਾ ਲੱਗ ਰਿਹਾ ਹੈਗਾ, ਠੰਡੀ ਠੰਡੀ ਛਾਵਾਂ ਨੇ ਉਰੇ। ਗਰਮੀ ਦੇ ਦਿਨਾਂ ਦੇ ਵਿੱਚ ਵੀ ਦੇਖ ਲਓ ਪੂਰਾ ਮਜ਼ਾ ਆਉਂਦਾ ਇੱਥੇ ਇਸ ਰੋਡ ਤੇ।
ਆਪਾਂ ਚੱਲਦੇ ਆਂ ਘਰੇ ਜਾ ਕੇ, ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਫੀਟਰ ਜਿਹੜਾ ਆਪਣੇ ਵਾਲਾ, ਉਹਨੂੰ ਇੱਥੇ ਹੀ ਭਜਾ ਕੇ ਲਿਆਉਂਦੇ ਆ। ਠੀਕ ਆ ਜੀ, ਵੀਡੀਓ 'ਚ ਬਣੇ ਰਹੀਓ, ਤੁਹਾਨੂੰ ਦਿਖਾਉਂਦੇ ਆ ਅੱਜ ਦਾ blog. ਉਸ ਤੋਂ ਬਾਅਦ ਨੈਕਸਟ ਕੋਈ ਨਾ ਕੋਈ ਆਪਾਂ blog 'ਚ ਕੁਝ ਨਾ ਕੁਝ ਰੱਖਿਆ ਕਰਾਂਗੇ। ਹਫਤੇ ਦੇ ਵਿੱਚ ਆਪਣੇ ਇੱਕ ਦੋ blog ਆ ਜਾਇਆ ਕਰਨਗੇ। ਬਾਕੀ ਆਪਣੇ ਕੋਲ ਮਾਈਕ ਹੈਗਾ ਗਾ, ਹੁਣ ਮੈਨੂੰ ਐ ਨਹੀਂ ਪਤਾ ਇਹ 'ਚ ਆਵਾਜ਼ ਕਿੱਦਾਂ ਦੀ ਰਿਕਾਰਡ ਹੋ ਰਹੀ ਹੈਗੀ। ਮਾਈਕ ਦੇ ਵਿੱਚ ਆਵਾਜ਼ ਇੰਨੀ ਕੁ ਵਧੀਆ ਆਉਂਦੀ ਹੈ ਵੀ ਸਾਈਡਾਂ ਵਾਲੇ ਕੋਈ ਵੀ ਮਤਲਬ ਟਰੱਕ ਦੀ ਆਵਾਜ਼, ਟਰੈਕਟਰ ਦੀ, ਕਿਸੇ ਦੀ ਆਵਾਜ਼ ਨਹੀਂ ਆਉਂਦੀ ਉਹਦੇ ਵਿੱਚ ਹੋਰ ਸਾਈਡਾਂ ਤੋਂ। ਕੋਈ ਨਾ, ਹੁਣ ਆਪਾਂ ਇਸ ਤੋਂ ਬਾਅਦ ਆਪਾਂ ਜਦੋਂ ਕਿਰਾ ਘਰੇ ਚੱਲ ਗਏ ਨਾ, ਫਿਰ ਆਪਾਂ ਮਾਈਕ ਔਨ ਕਰਾਂਗੇ। ਬਣੇ ਰਹੋ ਜੀ blog 'ਚ। ਦੇ ਦੇ ਰਹੇ।